ਸਰਾਭੇ ਵਰਗੀ ਸੋਚ ਰੱਖਣੀ ਪੈਣੀ ਹੈ। ਜੇ ਇੱਕ ਸੱਤ ਅੱਠ ਘੰਟਿਆਂ ਦੇ ਟ੍ਰੇਨ ਦੇ ਸਫ਼ਰ ਦੇ ਦੌਰਾਨ ਸਰਾਭਾ ਜੀ ਨੂੰ ਲਾਹੌਰ ਦੇ ਤੋਪਖਾਨੇ ਵਾਲੇ ਉਸ ਤੋਪਚੀ ਨੇ ਆਪਣੀਆਂ ਚਾਬੀਆਂ ਫੜਾਤੀਆਂ ਸੀ ਇੱਕ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ। ਸੋ ਪੜ੍ਹਿਆ ਕਰੋ, ਇਹਨਾਂ ਯੋਧਿਆਂ ਨੂੰ ਪੜ੍ਹੋਗੇ, ਸੋ ਮੂਹਰੇ ਮੂਹਰੇ ਆਪਣੇ ਆਪ ਆਪਣੇ ਆਜ਼ਾਦੀ ਦੇ ਰਾਹ ਬਣਦੇ ਜਾਂਦੇ ਆ। ਸੋ ਫਰਕ ਕੁਛ ਨਹੀਂ, ਉਦੋਂ ਅੰਗਰੇਜ਼ਾਂ ਨੇ ਗੁਲਾਮ ਕਰੇ ਸੀ, ਹੁਣ ਇਹਨਾਂ ਕਾਲਿਆਂ ਨੇ, ਵੱਡੇ ਢਿੱਡ ਵਾਲਿਆਂ ਨੇ ਗੁਲਾਮ ਕਰ ਰੱਖਿਆ, ਪਰ ਅਣਖੀ ਲੋਕ ਜਿਉਂਦੇ ਆ, ਹਜੇ ਹੈਗੇ ਆ। ਭਗਤ ਸਿੰਘ ਸਰਾਭੇ ਵਰਗਿਆਂ ਦੀ, ਰਾਜਗੁਰੂ ਸੁਖਦੇਵ ਵਰਗਿਆਂ ਦੀ ਸੋਚ ਰੱਖਣ ਵਾਲੇ ਹੈਗੇ ਆ ਹਜੇ। ਜਿੰਨਾ ਚਿਰ ਹੈਗੇ ਆ ਓਨਾ ਚਿਰ ਘਬਰਾਇਆ ਨਾ ਕਰੋ। ਸੋ ਪਿੰਡ ਜਾ ਕੇ ਸਪੀਕਰਾਂ 'ਚ ਬੋਲਿਆ ਕਰੋ ਵੀ ਇਸ ਫੌਜੀ ਦੇ ਨਾਲ ਧੱਕਾ ਹੋਇਆ। ਸੋ ਕੱਲ੍ਹ ਨੂੰ ਹੋਰ ਬਹੁਤ ਵੱਡੇ ਫਰਾਡ ਨਿਕਲਣਗੇ ਇਹਨਾਂ ਦੇ। ਆਪਾਂ ਨੂੰ ਵੀਹ ਦਿਨ ਬਿਠਾਇਆ, ਸੋ ਇਹਨਾਂ ਨੂੰ ਵੀ ਪਤਾ ਵੀ ਜੇ ਇਹਨਾਂ ਨੂੰ ਤੋਰਿਆ ਤਾਂ ਮਗਰ ਹੋਰ ਖੜੇ ਆ, ਕਿਉਂਕਿ ਠੱਗੀ ਲੰਮੇ ਸਮੇਂ ਤੋਂ ਚੱਲ ਰਹੀ ਆ। ਬੋਲਣ ਵਾਲਾ ਹੁੰਦਾ ਨਹੀਂ ਕੋਈ। ਫੌਜੀ ਵੀ ਚਾਰ ਪੰਜ ਸਾਲਾਂ ਦਾ ਆਪਾਂ ਨੂੰ ਕੰਮ ਸੀ, ਪਹਿਲਾਂ ਵੀ ਦੱਸਿਆ ਗਿਆ ਵੀ ਆਪਾਂ ਇਹਨੂੰ ਕਹਿੰਦੇ ਰਹੇ ਵੀ ਕੋਈ ਗੱਲ ਨਹੀਂ, ਲੜਾਂਗੇ ਲੜਾਂਗੇ, ਹੱਲ ਕਰਾਂਗੇ, ਪਰ ਹੁਣ ਟਾਈਮ ਮਿਲਿਆ, ਪਰ ਵਿੱਚ ਸੁਣਨ ਨੂੰ ਆ ਜਾਂਦਾ ਵੀ ਆਪਾਂ ਸੜਕ ਰੋਕੀਏ ਜਾਂ ਕਿਸੇ ਤਿੰਨ ਕੋਨੀ ਤੇ ਜਾ ਕੇ ਬੈਠੀਏ। ਆਪਾਂ ਕਿਸੇ ਆਮ ਸ਼ਹਿਰੀ ਨੂੰ ਜਾਂ ਦੁਕਾਨਦਾਰ ਨੂੰ ਜਾਂ ਕਿਸੇ ਮੁਸਾਫਰ ਨੂੰ ਤੰਗ ਨਹੀਂ ਕਰਨਾ। ਆਪਣੀ ਲੜਾਈ ਇਹਨਾਂ ਠੱਗਾਂ ਨਾਲ ਹੈ। ਅੱਜ ਦੋ ਬ੍ਰਾਂਚਾਂ ਇਹਨਾਂ ਦੀਆਂ ਫੇਰ ਜਾਮ ਕਰੀਆਂ ਨੇ, ਬੁਢਲਾਡਾ ਬਲਾਕ ਵਾਲਿਆਂ ਨੇ ਤੇ ਝੁਨੀਰ ਬਲਾਕ ਵਾਲਿਆਂ ਨੇ। ਧੰਨਵਾਦ ਆ ਉਹਨਾਂ ਦਾ, ਬੈਠੇ ਨੇ ਮੂਹਰੇ ਯੋਧੇ, ਉਹ ਵੀ ਬੰਦ ਕਰੀ। ਦਿਨੋਂ ਦਿਨ ਆਪਾਂ ਪੌੜੀ ਦਰ ਪੌੜੀ ਆਪਦੀ ਜਿੱਤ ਵੱਲ ਵੱਧਦੇ ਤੁਰੇ ਜਾਂਦੇ ਆ, ਪਰ ਸਬਰ ਰੱਖਣਾ ਸਬਰ ਰੱਖਣਾ ਜ਼ਰੂਰੀ ਹੈ। ਕਾਹਲੀ ਕਰਦੇ ਹੁੰਦੇ ਨੇ ਤੇ ਲੜਾਈ ਭਾਲਦੇ ਹੋਣ, ਛੋਕਰੇ ਲੋਕ ਹੋਣ, ਉਹਨਾਂ ਕੋਲੇ ਕਾਹਲੀ ਹੁੰਦੀ ਹੈ, ਆਪਣੇ ਕੋਲੇ ਸਬਰ ਹੈ। ਸਬਰ ਨਾਲ ਜਿੱਤਾਂਗੇ।
ਜਿੱਤ ਕੇ ਨਾਅਰੇ ਲਾਉਂਦੇ ਜਾਵਾਂਗੇ। ਜਿਵੇਂ ਦਿੱਲੀ ਤੋਂ ਆਏ ਸੀ, ਦਿੱਲੀ ਤੋਂ ਲੈ ਕੇ ਕੈਂਚੀਆਂ ਤੱਕ ਫੁੱਲਾਂ ਦੀ ਬਾਰਿਸ਼ ਹੁੰਦੀ ਆਈ ਹੈ। ਉਦੋਂ ਰੋਹ ਹੋਰ ਸੀ, ਗੁਰੂਆਂ ਦੀ ਕਿਰਪਾ ਵੱਖਰੀ ਸੀ। ਉਹ ਮੋਰਚਾ ਫਤਿਹ ਕਰਿਆ, ਮੋਰਚਾ ਫਤਿਹ ਕਰਾਂਗੇ, ਆਹ ਮੋਰਚਾ ਫਤਿਹ ਕਰਾਂਗੇ, ਪਰ ਉਦੋਂ ਆਪਣੇ ਚਿਹਰੇ ਤੇ ਵੱਖੋ ਰੂਪ ਹੋਣਾ, ਕਿਉਂਕਿ ਨਾਰੇ ਨਾਲ ਨਾਰਿਆਂ ਦੇ ਨਾਲ ਇਹਨਾਂ ਦਾ ਪਿੱਠ ਸਿਆਪਾ ਵੀ ਕਰਾਂਗੇ ਤੇ ਆਪਦੀ ਚੜ੍ਹਦੀ ਕਲਾ ਦਾ ਸਬੂਤ ਦੇਵਾਂਗੇ। ਸੋ ਹੁਣ ਤੁਹਾਡੇ ਨਾਲ ਸਰਜੀਤ ਸਿੰਘ ਗੀਤਾ।